ਸ਼ਾਸਨ ਪੱਬਾ ਪਾਰ ਨਜ਼ਰ ਆ ਰਿਹਾ ਤੇ ਇਸੇ ਵਿਚਾਲੇ ਦੱਸਦੀ ਹੈ ਕਿ ਸੂਬੇ ਭਰ ਦੇ ਵਿੱਚ ਲੋਕ ਸਭਾ ਚੋਣਾਂ ਮੌਕੇ ਸਖਤੀ ਵੀ ਵਧਾ ਦਿੱਤੀ ਗਈ ਹੈ ਤਾਂ 80% ਤੱਕ ਪੁਲਿਸ ਫੋਰਸ ਨੂੰ ਤਾਇਨਾਤ ਕੀਤਾ ਜਾ ਰਿਹਾ ਉਧਰ ਕੇਂਦਰੀ ਬਲਾਂ ਦੀਆਂ ਘੱਟੋ ਘੱਟ 225 ਹੋਰ ਕੰਪਨੀਆਂ ਜਲਦ ਹੀ ਸੂਬੇ ਦੇ ਵਿੱਚ ਪਹੁੰਚਣਗੀਆਂ ਸੂਬੇ ਦੇ ਵਿੱਚ ਹੁਣ ਤੱਕ ਕੇਂਦਰੀ ਬਲਾਂ ਦੀਆਂ 25 ਕੰਪਨੀਆਂ ਤਾਇਨਾਤ ਕੀਤੀਆਂ ਜਾ ਚੁੱਕੀਆਂ ਨੇ ਇਹ ਜਾਣਕਾਰੀ ਸਪੈਸ਼ਲ ਡੀਜੀਪੀ ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਵੱਲੋਂ ਦਿੱਤੀ ਗਈ ਹੈ ਦਰਅਸਲ ਅੰਮ੍ਰਿਤਸਰ ਤੇ ਜਲੰਧਰ ਦੇ ਦਾਰੇ ਮੁਕ ਉਹਨਾਂ ਚੂਣਾ ਨੂੰ ਲੈ ਕੇ ਤਿਆਰੀਆਂ ਦਾ ਜਾਇਜ਼ਾ ਲਿਆ ਇਸੇ ਦਰਮਿਆਨ ਉਹਨਾਂ ਦੇ ਵੱਲੋਂ ਦੋਵੇਂ ਬਾਰਡਰ ਰੇਂਜਾ ਦੇ ਆਈਜੀ ਡੀਆਈਜੀ ਤੇ ਇਸ ਦੇ ਨਾਲ ਹੀ ਐਸਐਸਪੀਸ ਤੇ ਸੀਪੀਸ ਦੇ ਨਾਲ ਮੀਟਿੰਗ ਕੀਤੀ ਹੈ ਅੰਮ੍ਰਿਤਸਰ ਦੀ ਮੀਟਿੰਗ ਦੇ ਵਿੱਚ ਡੀਆਈਜੀ ਬਾਰਡਰ ਰੇਂਜ ਰਾਕੇਸ਼ ਕੁਮਾਰ ਕੌਸ਼ਲ ਤੇ ਸੀਪੀ ਅੰਮ੍ਰਿਤਸਰ ਗੁਰਪ੍ਰੀਤ ਭੁੱਲਰ ਹਾਜ਼ਰ ਸਨ ਜਦ ਕਿ ਜਲੰਧਰ ਰੇਂਜ ਦੀ ਮੀਟਿੰਗ ਦੇ ਵਿੱਚ ਆਈਜੀਐਸ ਭੂਪਤੀ ਤੇ ਸੀਪੀ ਜਲੰਧਰ ਸੁਪਨ ਸ਼ਰਮਾ ਹਾਜ਼ਰ ਰਹੇ ਨੇ ਜਿਸ ਤੋਂ ਰਣ ਕੀ ਪ੍ਰਬੰਧਾ ਦਾ ਜਾਇਜ਼ਾ ਲਿਆ ਗਿਆ ਤੇ ਇਸ ਮੌਕੇ মিডিਆ ਨੂੰ ਜਾਣਕਾਰੀ ਦਿੰਦੇ ਆਰਪਿਤ ਸ਼ੁਕਲਾ ਜਿਨ੍ਹਾਂ ਵੱਲੋਂ ਇਹ ਦੱਸਿਆ ਗਿਆ ਹੈ ਕਿ ਸੂਬੇ ਭਰ ਦੇ ਵਿੱਚ ਸੁਰੱਖਿਆ ਜਿਹੜੀ ਉਹ ਕੜੀ ਕਰ ਦਿੱਤੀ ਗਈ ਹੈ ਕੜਰੇ ਇੰਤਜ਼ਾਮ ਹੋ ਚੁੱਕੇ ਨੇ ਤੇ 225 ਹੋਰ ਜਿਹੜੀਆਂ ਕੰਪਨੀਆਂ ਨੇ ਉਹ ਬਾਹਰੋਂ ਬੁਲਾਈਆਂ ਜਾ ਰਹੀਆਂ ਨੇ 25 ਕੰਪਨੀਆਂ ਕੇਂਦਰੀ ਬਲਾ ਦੀਆਂ ਪਹਿਲਾਂ ਹੀ ਸੂਬੇ ਦੇ ਵਿੱਚ ਤਾਇਨਾਤ ਕਰ ਦਿੱਤੀਆਂ ਗਈਆਂ ਨੇ ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਸ਼ਾਸਨ ਇਸ ਵੇਲੇ ਪੂਰੀ ਤਰ੍ਹਾਂ ਨਾਲ ਮੁਸਤੈਦ ਹੋ ਚੁੱਕਿਆ ਹੈ ਤੇ ਤਿਆਰੀਆਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਵੇਲੇ ਪ੍ਰਸ਼ਾਸਨ ਪੱਬਾ ਪਾਰ ਦਾ ਪੋਲ ਡੇ ਕਿਸੇ ਕਿਸੇ ਸੈਕਸ਼ਨ 2024 ਦੀ ਤਿਆਰੀਆਂ ਦੇ ਸੰਬੰਧ ਵਿੱਚ ਅੱਜ ਇੱਕ ਮੀਟਿੰਗ ਇੱਥੇ ਅੰਮ੍ਰਿਤਸਰ ਵਿੱਚ ਕੀਤੀ ਗਈ ਜਿਸ ਦੇ ਵਿੱਚ ਕਮਿਸ਼ਨਰੇਟ ਅੰਮ੍ਰਿਤਸਰ ਔਰ ਬਾਰਡਰ ਰੇਂਜ ਦੇ ਡੀਆਈਜੀ ਔਰ ਐਸਐਸਪੀ ਸਹਿਬਾਣਾ ਨੇ ਹਿੱਸਾ ਲਿਆ ਇਸ ਮੀਟਿੰਗ ਦਾ ਮੇਨ ਮਕਸਦ ਸੀ ਕਿ ਜਿਹੜੀ ਅਸੀਂ ਚੋਣਾਂ ਕਰਾਉਣ ਜਾ ਰਹੇ ਹਾਂ ਉਸ ਦੀ ਤਿਆਰੀਆਂ ਦਾ ਜਾਇਜ਼ਾ ਲੈਣਾ ਔਰ ਜੇਕਰ ਕੋਈ ਕਮੀ ਪੇਸ਼ੀ ਹੈ ਤਾਂ ਉਸ ਨੂੰ ਪੂਰੀ ਕਰਨਾ ਸਾਰੇ ਅਫਸਰਾਂ ਨੂੰ ਜਿਹੜੇ ਮਾਡਲ ਕੋਡ ਆਫ ਕੰਡਕਟ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਵਕਫ ਵਕ ਹਦਾਇਤਾਂ ਦਿੱਤੀਆਂ ਗਈਆਂ ਹਨ ਉਹ ਸਾਰੀਆਂ ਹਦਾਇਤਾਂ ਸਾਰੇ ਅਫਸਰਾਂ ਨੂੰ ਦਿੱਤੀਆਂ ਗਈਆਂ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦਾ ਇੱਕੇ ਦ੍ਰਿੜ ਸੰਕਲਪ ਹੈ ਕਿ ਅਸੀਂ ਸਾਰੀ ਪਾਰਟੀਆਂ ਜਿਹੜੀ ਕੰਟੈਸਟ ਕਰ ਰਹੀਆਂ ਸਾਰੇ ਕੈਂਡੀਡੇਟਸ ਜਿਹੜੇ ਕੰਟੈਸਟ ਕਰ ਰਹੇ ਹਨ ਉਹਨਾਂ ਨੂੰ ਇੱਕ ਲੈਵਲ ਪਲੇਇੰਗ ਫੀਲਡ ਮੁਹੱਈਆ ਕਰਾਈਏ ਤਾਂ ਕਿ ਇੱਕ ਫੇਅਰ ਔਰ ਫਰੀ ਇਲੈਕਸ਼ਨਸ ਹੋ ਸਕਣ। ਔਰ ਇਸ ਦੀ ਤਿਆਰੀ ਲਈ ਅੱਜ ਅਸੀਂ ਸਾਰੇ ਸੁਰੱਖਿਆ ਦੇ ਪ੍ਰਬੰਧਾਂ ਦੀ ਸਮੀਖਿਆ ਕੀਤੀ ਏ ਤੇ ਪੰਜਾਬ ਦੇ ਵਿੱਚ ਟੋਟਲ 14547 ਪੋਲਿੰਗ ਲੋਕੇਸ਼ਨਸ ਹੈਗੀਆਂ ਜਿਸ ਦੇ ਵਿੱਚੋਂ 3103 ਪੋਲਿੰਗ ਲੋਕੇਸ਼ਨਸ ਨੂੰ ਸੰਵੇਦਨਸ਼ੀਲ ਕੋਸ਼ਿਤ ਕੀਤਾ ਹੋਇਆ ਹੈ ਇਸ ਦੇ ਵਿੱਚ ਅਸੀਂ ਪੈਰਾਮਿਲਟਰੀ ਫੋਰਸਸ ਦੀ 250 ਕੰਪਨੀਆਂ ਦੇ ਕਰੀਬ ਪੰਜਾਬ ਦੇ ਵਿੱਚ ਡਿਪਲੋਏ ਕਰਨ ਜਾ ਰਹੇ ਹਾਂ ਅਸੀਂ ਜਿਹੜਾ ਆਪਣਾ ਆਪਰੇਸ਼ਨ ਹੈ ਐਂਟੀ ਸੋਸ਼ਲ 엘ਿਮੈਂਟਸ ਬੂਟਲੈਗਰਸ অর ਡਰੱਗ ਟ੍ਰਾਫਿਕਰਸ ਦੇ ਖਿਲਾਫ ਪੋਸਟ ਨੂੰ ਲਗਾਤਾਰ ਜਾਰੀ ਰੱਖਿਆ ਹੋਇਆ ਹੈ ਤਾਂ ਕਿ ਇਸ ਇਲੈਕਸ਼ਨ ਦੇ ਮਾਹੌਲ ਦੇ ਵਿੱਚ ਕੋਈ ਵਿਗੜ ਨਾ ਪਾ ਸਕੇ ਔਰ ਇਹ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ ਇਹਨਾਂ ਨੂੰ ਕਾਬੂ ਕੀਤਾ ਜਾਏ ਇਸ ਤੋਂ ਇਲਾਵਾ ਅਸੀਂ ਇੰਟਰ ਡਿਸਟ੍ਰਿਕਟ ਨਾਕੇ ਔਰ ਇੰਟਰ ਸਟੇਟ ਨਾਕੇ ਵੀ ਪਲਾਨ ਕੀਤੇ ਹਨ 220 ਥਾਵਾਂ ਤੇ ਜਿਹੜੇ ਸਾਡੇ 10 ਜ਼ਿਲ੍ਹੇ ਬਾਰਡਰ ਦੇ ਵਿੱਚ ਪੈਂਦੇ ਆ ਜਿਹੜੇ ਦੂਸਰੀ ਸਟੇਟਾਂ ਨਾਲ ਬਾਰਡਰ ਸਾਂਝਾ ਕਰਦੇ ਆ ਉਹਨਾਂ ਨਾਲ ਅਸੀਂ 220 ਥਾਂ ਤੇ ਅਸੀਂ ਨਾਕੇ ਲਾਵਾਂਗੇ ਜਿਹੜੇ ਸਾਡੇ ਬਾਰਡਰਿੰਗ ਡਿਸਟ੍ਰਿਕਟਸ ਦੇ ਐਸਐਸਪੀਜ਼ ਔਰ ਡੀਆਈਜੀ ਸਹਿਬਾਨ ਨੇ ਇਹਨਾਂ ਨੇ ਆਪਣੇ ਕਾਊਂਟਰਪਾਰਟਸ ਨਾਲ ਜੰਮੂ ਐਂ ਕਸ਼ਮੀਰ, ਹਿਮਾਚਲ ਪ੍ਰਦੇਸ਼, ਚੰਡੀਗੜ੍ਹ, ਰਾਜਸਥਾਨ ਔਰ ਹਰਿਆਣਾ ਦੇ ਅਫਸਰਾਂ ਨਾਲ ਮੀਟਿੰਗਾਂ ਕਰ ਲਈਆਂ ਹਨ ਔਰ ਦੋਵੇਂ ਸਾਈਡ ਤੋਂ ਅਸੀਂ ਪੂਰੀ ਚੌਕਸੀ ਰੱਖਾਂਗੇ ਤਾਂ ਕਿ ਇਲੈਕਸ਼ਨ ਵਾਲੇ ਦਿਨ ਔਰ ਉਸ ਤੋਂ ਪਹਿਲਾਂ ਇਨ ਰਨ ਅਪ ਟੂ ਦ ਪੋਲ ਡੇ ਕਿਸੇ ਕਿਸਮ ਦੀ ਕੋਈ ਬਦਮਜ਼ਗੀ ਜਾਂ ਕੋਈ ਪ੍ਰੋਬਲਮ ਨਾ ਆਵੇ ਸੋ ਇਹ ਸਾਰੀ ਸੁਰੱਖਿਆ ਦੀ ਸਮਿਖਿਆ ਅੱਜ ਕੀਤੀ ਗਈ ਔਰ ਇਸੇ ਤਰ੍ਹਾਂ ਦੀ ਸਮਿਖਿਆ ਸਟੇਟ ਦੇ ਵਕਫ ਵਕ ਰੇਂਜਾਂ ਦੀ ਔਰ ਕਮਿਸ਼ਨਰੇਟਸ ਦੀ ਵੀ ਕੀਤੀ ਜਾਵੇਗੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਮੇਰੇ ਕੋਲ ਫਿਗਰਸ ਹੈਗੇ ਆ ਕਿ ਦੇਖੋ ਕੋਈ ਵੀ ਚੀਜ਼ ਜਿਹੜਾ ਕ੍ਰਾਈਮ ਹੈ ਉਹ ਸਮਾਜ ਦੇ ਵਿੱਚ ਹੁੰਦਾ ਰਹਿੰਦਾ ਹੈ ਲੇਕਿਨ ਅਸੀਂ ਉਸ ਨੂੰ ਕੰਪੇਅਰ ਕਰਨਾ ਸਾਡਾ ਪਿਛਲਾ 1 ਸਾਲ ਦਾ ਰਿਕਾਰਡ ਹੈ ਭਾਵੇਂ ਵੱਡੇ ਤੋਂ ਵੱਡਾ ਟੈਰਰਿਸਟ ਕ੍ਰਾਈਮ ਹੋਵੇ ਮਰਡਰ ਹੋਵੇ ਯਾ ਛੋਟੇ ਕ੍ਰਾਈਮਸ ਹੋਣ ਅਸੀਂ ਰਿਕਾਰਡ ਟਾਈਮ ਦੇ ਵਿੱਚ ਇਹਨਾਂ ਨੂੰ ਟ੍ਰੇਸ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਕਮਿਸ਼ਨਰੇਟ ਅੰਮ੍ਰਿਤਸਰ ਜਿੱਥੇ ਤੁਸੀਂ ਗੱਲ ਕਰ ਰਹੇ ਹੋ ਇਹਨਾਂ ਦਾ ਜਿਹੜੀ ਡਰੱਗਸ ਦੀ ਰਿਕਵਰੀ ਹੈ ਜਿਹੜੀ ਵੈਪਨਸ ਦੀ ਰਿਕਵਰੀ ਹੈ ਉਹ ਪਿਛਲੇ 8.5 ਨਾਲੋਂ ਕਿਤੇ ਵੱਧ ਹੈਗੀ ਹੈ ਇਸ ਵਾਰ ਔਰ ਅਸੀਂ ਦ੍ਰਿੜ ਸੰਕਲਪ ਹੈ ਜਿੱਦਾਂ ਤੁਹਾਨੂੰ ਕਿਹਾ ਇਹ ਕ੍ਰਾਈਮ ਹੁੰਦਾ ਰਹਿੰਦਾ ਬਟ ਸਾਡਾ ਜਿਹੜਾ ਡਿਟੈਕਸ਼ਨ ਹੈ ਉਹ ਉਸ ਤੋਂ ਵੀ ਫਾਸਟ ਹੈ ਔਰ ਇਸ ਦੇ ਪ੍ਰੀਵੈਂਟਿਵ ਸਟੈਪਸ ਵੀ ਅਸੀਂ ਲੈ ਰਹੇ ਹਾਂ ਸੀ ਆਰ ਪੀ ਐਫ ਔਰ ਜਿਹੜੀ ਪੈਰਾਮਿਲਟਰੀ ਫੋਰਸਸ ਨੇ ਇਸ ਨੂੰ ਵੀ ਅਸੀਂ ਲਗਾਇਆ ਹੋਇਆ ਹੈ ਤਾਂ ਕਿ ਸ਼ਹਿਰ ਦੇ ਵਿੱਚ ਅਮਨ ਔਰ ਸ਼ਾਂਤੀ ਰਹੇ ਉਹਦਾ ਅਸੀਂ ਦੇਖ ਲੈਨੇ ਆ ਜੀ ਬਾਕੀ 24 ਘੰਟੇ ਤਾਂ ਬੰਦੇ ਹੀ ਥੱਕ ਜਾਂਦੇ ਸਰ ਨਹੀਂ ਚਲੋ ਨਹੀਂ ਚੱਕੇ ਲਾਈਨ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਜਿਹੜੇ ਇਨਸਾਨੀ ਹਥਿਆਰ ਨੇ ਉਹ ਹਿੱਤਾ ਪੂਰਨ ਤੌਰ ਤੇ ਜਮ੍ਹਾਂ ਨਹੀਂ ਹੋਏ ਕੱਲ ਵੀ ਇੱਕ ਪੁੱਤਰ ਨੇ ਪਿਓ ਨੂੰ ਗੋਲੀ ਮਾਰ ਦਿੱਤੀ ਐਸ ਤਰ੍ਹਾਂ ਦੇ ਵਾਕਿਆ ਕੀ ਹੋ ਰਹੇ ਨੇ ਕੀ ਹਥਿਆਰ ਪੂਰੇ ਜੱਪ ਕਿਤੇ ਹੋ ਜਾਣਗੇ ਇਸ ਵੇਲੇ ਤੱਕ ਪੰਜਾਬ ਦੇ ਤਕਰੀਬਨ ਇਸ ਵੇਲੇ ਤੱਕ ਪੰਜਾਬ ਦੇ ਵਿੱਚ 90% ਤੋਂ ਵੱਧ ਮੈਂ ਟੋਟਲ ਪੰਜਾਬ ਦੀ ਗੱਲ ਕਰ ਰਿਹਾ ਜ਼ਿਲ੍ਹਾ ਸਪੈਸੀਫਿਕ ਨਹੀਂ 90% ਤਕਰੀਬ ਸਾਡੇ ਵੈਪਨਸ ਡਿਪੋਜ਼ਿਟ ਹੋ ਚੁੱਕੇ ਨੇ ਔਰ ਇੱਕ ਕਮੇਟੀ ਵੀ ਬਣੀ ਹੈ ਜਿਹੜੀ ਕਮਿਸ਼ਨਰ ਕਮਿਸ਼ਨਰੇਟ ਦੇ ਵਿੱਚ ਕਮਿਸ਼ਨਰ ਸਾਹਿਬ ਦੇ ਅੰਡਰ ਹੈ ਔਰ ਬਾਕੀ ਜ਼ਿਲ੍ਹਿਆਂ ਦੇ ਵਿੱਚ ਡੀਸੀਸ ਦੇ ਅੰਡਰ ਹੈ ਜਿਹੜੇ ਰਹਿੰਦੇ ਹੋਏ ਵੈਪਨਸ ਹੈ ਉਹਨਾਂ ਨੂੰ ਸਕਰੂਟੀਨਾਈਜ਼ ਕਰਕੇ ਉਹ ਵੀ ਜਿੱਥੇ ਲੋੜ ਹੈ ਉਹ ਜਮ੍ਹਾਂ ਕਰਾਏ ਜਾਣਗੇ ਬਟ 90% ਤੋਂ ਉੱਪਰ ਵੈਪਨਸ ਸੈਟੇ ਡਿਪੋਜ਼ਿਟ ਹੋ ਚੁੱਕੇ ਹਨ ਦੇਖੋ ਆਮ ਆਦਮੀਆਂ ਦੀ ਸੁਰੱਖਿਆ ਲਈ ਇਹ ਸਾਰੇ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਹਨ ਤਾਂ ਕਿ ਜਿਹੜਾ ਸਾਡਾ ਇਲੈਕਸ਼ਨ ਹੈ ਲੋਕਤੰਤਰ ਦਾ ਇੱਕ ਪਰਵ ਹੈ ਇਸ ਨੂੰ ਕੋਈ ਖਰਾਬ ਨਾ ਕਰ ਸਕੇ ਔਰ ਨਾਲ ਹੀ ਨਾਲ ਜਿਹੜੇ ਵੋਟਰਸ ਹੈ ਮੱਦਾਤਾ ਹੈ ਜਿਹੜੇ ਲੋਕਲ ਲੋਕ ਹੈਗੇ ਆ ਬਸ਼ਿੰਦੇ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਦਾ ਸਾਹਮਣਾ ਨਾ ਕਰੇ ਆਮ ਲੋਕਾਂ ਨੂੰ ਜਿਹੜੇ ਆਪਣੇ ਰੋਜ਼ਗਾਰ ਦੇ ਜਾਂ ਕੰਮ 'ਚ ਜਾਂਦੇ ਉਹਨਾਂ ਨੂੰ ਚੈਕਿੰਗ ਜ਼ਰੂਰ ਹੁੰਦੀ ਹੈ ਲੇਕਿਨ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਦੀ ਸਰ ਬੈਡ ਐਲੀਮੈਂਟਸ ਜਿਹੜੇ ਨੇ ਉਹਨਾਂ ਤੇ ਕੋਈ ਨਿਗਰਖ ਰੱਖੀ ਜਾ ਰਹੀ ਹੈ ਤਾਂ ਕਿ ਉਹ ਅਚਾਨਕ ਤੌਰਾਨ ਕੋਈ ਗੜਬੜੀ ਨਾ ਹੋ ਜੇ ਜੀ ਬਿਲਕੁਲ ਮੈਂ ਤੁਹਾਨੂੰ ਦੱਸਿਆ ਜਿੱਥੇ ਇੱਕ ਪਾਸੇ ਅਸੀਂ ਇਲੈਕਸ਼ਨ ਦੀ ਤਿਆਰੀ ਕਰ ਰਹੇ ਹਾਂ ਨਾਲ ਦੀ ਨਾਲ ਜਿਹੜੇ ਸਾਡੇ ਕ੍ਰਿਮੀਨਲ ਐਲੀਮੈਂਟਸ ਹੈ ਐਂਟੀ ਸੋਸ਼ਲ ਐਲੀਮੈਂਟਸ ਹੈ ਡਰੱਗ ਟਰੈਫਿਕਰਸ ਹੈ ਗੈਂਗਸਟਰਸ ਹੈ ਉਹਨਾਂ ਦੇ ਖਿਲਾਫ ਵੀ ਸਾਡੇ ਆਪਰੇਸ਼ਨ ਲਗਾਤਾਰ ਚੱਲ ਰਹੀ ਹੈ ਔਰ ਤੁਸੀਂ ਦੇਖਦੇ ਹੋਵੋਗੇ ਰੋਜ਼ ਚੰਗੇ ਦੇ ਨਤੀਜੇ ਆ ਰਹੇ ਕੱਲੂ ਕਾਰਿਆਂ ਦੇ ਵਿੱਚ ਲੋਕਾਂ ਦਾ ਬਹੁਤ ਸਹਿਯੋਗ ਮਿਲਦਾ ਹੈ ਅੰਮ੍ਰਿਤਸਰ ਔਰ ਬਾਕੀ ਜਿਹੜੇ ਸੁਰੱਖਿਆ ਦੇ ਪ੍ਰਬੰਧ ਹੈ ਉਹ ਟੁਕੜੇ ਪ੍ਰਬੰਧ ਕੀਤੇ ਜਾਣਗੇ ਇਹ ਨਿਸ਼ਚਿਤ ਹੈ ਸਰ ਡਰੋਨਾਂ ਦਾ ਵੀ ਨਜ਼ਰ ਰੱਖੀ ਜਾਏ ਕਿ ਇਲੈਕਸ਼ਨਾਂ ਵਜੋਂ ਹਾਂਜੀ ਡਰੋਨ ਦੇ ਨਾਲ ਜੋ ਜੋ ਚੀਜ਼ਾਂ ਦੀ ਲੋਡ ਪਵੇਗੀ ਅਸੀਂ ਐਸ ਪਰ ਇਲੈਕਸ਼ਨ ਕਮਿਸ਼ਨ ਗਾਈਡਲਾਈਨਸ ਵੀ ਵੀ ਵਿਲ ਫਾਲੋ ਆਲ ਇਨਸਟਰਕਸ਼ਨ ਸਰ ਬਾਰਡਰ ਬੈਟੂਨ ਕਨਸੀਰਨ ਏਜੰਸੀ ਦੇ ਨਾਲ ਕੋਈ ਕਾਫੀ ਟਾਈਅਪ ਵੀ ਕੀਤੀ ਹੋਈ ਹੈ ਉਹ ਉਸ ਤੋਂ ਕੁਝ ਨਿਬਾ ਜਾ ਰਿਹਾ ਨਹੀਂ ਬਾਰਡਰ ਏਜੰਸੀਜ਼ ਦੇ ਨਾਲ ਸਾਡੀ ਲਗਾਤਾਰ ਮੀਟਿੰਗਸ ਜਿਹੜਾ ਪੰਜਾਬ ਫਰੰਟੀਅਰ ਦਾ ਹੈ ਆਈਜੀ ਸਾਹਿਬ ਦੇ ਨਾਲ ਸਾਡੀ ਲਗਾਤਾਰ ਮੀਟਿੰਗਸ ਹੁੰਦੀਆਂ ਰਹਿੰਦੀ ਹੈ ਔਰ ਅਸੀਂ ਐਕਸਚੇਂਜ ਆਫ ਨੋਟਸ ਕਰਦੇ ਹਾਂ ਜਿਹੜਾ ਸਾਡਾ सत जिले बॉडर ते पेंदे उन्होंने एस एस पी कमांडेंट लैवलते डी आई जी साहबानी डी आई जी बी एस एफ लैवलते और साढ़े फ्रंटीयर लैवलते और ए डी जी बी एस एफ जी चंडगढ़ च बैठते हैं रेगुलर बेसिस से भी की बॉडर पूरी तरह सिक्योर है महफूज है अज भी पैरामिलट्री के ऑफिसर भी इतने आए स मीटिंग से सो ऑल uh, are in प्लेस थैंक यू मैं थोड़ा दसिया ढाई सौ कंपनियाँ सू तक uh, आ गई हैं और सा कोशिश है कि असी होर इस बधाई थैंक यू